Punjab ਦੇ ਉੱਤੇ ਔਖਾ ਸਮਾਂ ਹੈ ਤੇ ਸਾਡੇ ਇਲਾਕੇ ਤੇ ਵੀ ਲਗਾਤਾਰ ਜਿਹੜੀ ਕੱਲ ਰਾਤ ਤੋਂ ਬਰਸਾਤ ਹੋਈ ਹੈ, ਕੱਲ ਸਵੇਰ ਤੋਂ ਜੋ ਬਰਸਾਤ ਹੋ ਰਹੀ ਹੈ, ਉਹਦੇ ਨਾਲ ਕਾਫੀ ਜਿਹੜੇ ਹਾਲਾਤ ਵਿਗੜ ਗਏ ਆ, ਕਿਉਂਕਿ ਮੈਂ ਜਿਵੇਂ ਪਹਿਲਾਂ ਦੱਸਿਆ, ਸਾਨੂੰ ਭਾਰੀ ਬਰਸਾਤ, ਫਿਰ ਉਸ ਤੋਂ ਬਾਅਦ ਜੋ ਪਹਾੜਾਂ ਦਾ ਪਾਣੀ ਆਉਂਦਾ ਖੱਡਾਂ ਰਾਹੀਂ ਉਹ, ਤੇ ਤੀਜਾ ਡੈਮ ਜਿਹੜਾ ਬਹੁਤ ਤੇਜ਼ੀ ਨਾਲ ਭਰ ਰਿਹਾ, ਤੇ ਜੇ ਡੈਮ ਜਿਹੜਾ ਹੈ ਉਹ ਅਗਰ ਉਹ ਫੁੱਲ ਹੁੰਦਾ, ਜੇ ਉੱਥੋਂ ਪਾਣੀ ਛੱਡਾਂਗੇ ਤਾਂ ਫਿਰ ਹੋਰ ਜਿਹੜੀ ਤਬਾਹੀ ਹੈ ਜਿੱਥੇ ਇਹ ਲੱਗਿਆ। ਪਰ ਉੱਥੇ ਚਾਹੇ ਭਾਰੀ ਆਫਤ ਹੈ, ਪਰ ਪੰਜਾਬੀਆਂ ਦੀ ਚੜ੍ਹਦੀ ਕਲਾ ਵਾਲੀ ਜਿਹੜੀ ਸੋਚ ਹੈ ਤੇ ਇਲਾਕੇ ਦੇ ਜਿਹੜੇ ਲੋਕਾਂ ਦਾ ਸਹਿਯੋਗ ਹੈ, ਉਹ ਹਰ ਆਫਤ ਦੇ ਨਾਲ ਅਸੀਂ ਜਿਹੜਾ ਹੈ ਸਾਹਮਣਾ ਕਰ ਰਹੇ ਹਾਂ, ਬੜੀ ਮਜ਼ਬੂਤੀ ਨਾਲ ਸਾਹਮਣਾ ਕਰ ਰਹੇ ਹਾਂ। ਬੜੀ ਖੁਸ਼ੀ ਹੋਈ ਕਿ ਜਿਹੜਾ ਹੈ ਲਗਾਤਾਰ ਜਿਹੜੇ ਦੋ ਬ੍ਰੀਚ ਸੀਗੇ, ਪਿਛਲੇ ਕਈ ਘੰਟਿਆਂ ਦੀ ਸੇਵਾ ਤੋਂ ਬਾਅਦ ਜਿਹੜਾ ਮਿੰਡਵਾ ਵਾਲਾ ਉਸ ਨੂੰ ਵੀ ਕਾਬੂ ਪਾ ਲਿਆ ਲੋਕਾਂ ਦੇ ਵੱਲੋਂ, ਸਹਿਯੋਗ ਵੱਲੋਂ, ਪ੍ਰਸ਼ਾਸਨ, ਸੰਤਾਂ ਮਹਾਂਪੁਰਖਾਂ, ਸੰਤ ਬਾਬਾ ਸਤਨਾਮ ਸਿੰਘ ਜੀ, ਸਾਰੇ ਯੂਥ ਕਲੱਬ ਉਹ ਆਏ। ਤੇ ਜਿਹੜਾ ਝਿੰਜੜੀ ਵਾਲਾ ਅਤੀ ਖਤਰਨਾਕ ਜਗਰੇ ਬ੍ਰੀਚ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਪਿੱਛੇ, ਅਗਰ ਇਹ ਹੋ ਜਾਂਦਾ ਤਾਂ ਸਾਡੇ ਕਈ ਪਿੰਡ ਜਿਹੜੇ ਉਹ ਤਬਾਹ ਹੋ ਜਾਣੇ ਸੀ। ਇੰਨਾ ਤੇਜ਼ ਪਾਣੀ ਨਹਿਰਾਂ ਦਾ ਸਾਡੇ ਪਿੰਡਾਂ ਵੱਲ ਸਿੱਧਾ ਆ ਜਾਣਾ ਸੀਗਾ। ਇੱਥੇ ਸੇਵਾ ਚੱਲ ਰਹੀ ਹੈ, ਇਹਨੂੰ ਅਸੀਂ ਜਦ ਤੱਕ ਸੰਪੂਰਨ ਨਹੀਂ ਹੁੰਦਾ, ਮੈਂ ਖੁਦ ਵੀ ਇੱਥੇ ਹੀ ਹਾਂ ਤੇ ਅਸੀਂ ਸਾਰੇ ਲੱਗੇ ਹੋਏ ਆ। ਸਾਡੇ ਨੌਜਵਾਨ ਪਿੰਡਾਂ ਦੇ ਦੇਖ ਸਕਦੇ ਹੋ, ਲੋਕਲ ਬੰਦੇ ਗੁਰਨਾਮ, ਸਾਡੇ ਸਾਰੇ ਡੀਐਸਪੀ ਸਾਹਿਬ, ਸਾਰਾ ਪ੍ਰਸ਼ਾਸਨ, ਐਸਐਸਪੀ ਇੱਥੇ ਹੈ, ਐਸਡੀਐਮ ਇੱਥੇ ਹੈ, ਸਾਡੇ ਸੰਤ ਬਾਬਾ ਸਤਨਾਮ ਸਿੰਘ ਜੀ ਇੱਥੇ ਹੈ। ਮੇਰੀ ਬਸ ਇੱਕੋ ਹੀ ਅਪੀਲ ਆਪ ਸਭ ਨੂੰ, ਬਾਕੀ ਇਲਾਕੇ ਦੇ ਵਿੱਚ ਵੀ ਲక్ష్ਮੀ ਨਾਰਾਇਣ ਮੰਦਿਰ ਦਾ ਨੁਕਸਾਨ ਹੋਇਆ, ਸਾਰੇ ਯੂਥ ਕਲੱਬਾਂ ਨੂੰ, ਸਰਪੰਚਾਂ ਨੂੰ ਤੇ ਖਾਸ ਕਰਕੇ ਮੇਰੇ ਭਰਾਵਾਂ ਨੂੰ, ਮੇਰੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਥੀ ਆ, ਸੜਕਾਂ ਤੇ ਰਹੋ।